ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਵਾਲਮੀਕੀ ਨਾਮ ਲੇਵਾ ਸਿੱਖ ਸੰਗਤਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਾਵਨ ਵਾਲਮੀਕੀ ਤੀਰਥ ਤੇ ਸਤਿਗੁਰੂ ਮਲਕੀਤ ਨਾਥ ਜੀ ਵੱਲੋਂ ਜਿਹੜਾ ਪਾਵਨ ਪ੍ਰਗਟ ਦਿਵਸ ਦੇ ਸਬੰਧ ਦੇ ਵਿੱਚ 4 ਤਰੀਕ ਨੂੰ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ, ਸਿੱਖ ਸੰਗਤਾਂ, ਬਾਬਾ ਜੀਵਨ ਸਿੰਘ ਦਲ ਵਾਲੇ ਜਾਂ ਹੋਰ ਵੀ ਜਿਹੜੇ ਦਲਿਤ ਸਮਾਜ ਦੇ ਜਿੰਨੇ ਵੀ ਸਾਡੇ ਕਾਰਜਕਰਤਾ ਜਿਹੜੇ ਅੰਮ੍ਰਿਤਸਰ ਧਰਤੀ ਤੇ, ਜਿਹੜੇ ਅਲੱਗ ਅਲੱਗ ਗੁਰੂਆਂ ਪੀਰਾਂ ਦੀ ਧਰਤੀ ਤੇ ਆਪੋ ਆਪਣੇ ਤਰੀਕੇ ਦੇ ਨਾਲ ਜਿਹੜਾ ਸੰਗਤਾਂ ਦੀਆਂ ਸੇਵਾ ਕਰਦੇ ਆ, ਸਾਰਿਆਂ ਨੂੰ ਮੈਨੂੰ ਹਿਰਦਿਓਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਕਰਦੇ ਆ ਔਰ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਉਹਨਾਂ ਨੂੰ ਇਸ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਵੀ ਦਿੰਦੇ ਆ ਤੇ ਨਾਲ ਦੀ ਨਾਲ ਅਪੀਲ ਕਰਦੇ ਕਿ ਵੀ ਆਪੋ ਆਪਣੇ ਵਹੀਕਲਾਂ ਤੇ ਜਿੰਨੀਆਂ ਵੀ ਵਾਲਮੀਕੀ ਨਾਮ ਲੇਵਾ ਸਿੱਖ ਸੰਗਤਾਂ ਮੋਟਰਸਾਈਕਲਾਂ ਤੇ ਜਾਂ ਗੱਡੀਆਂ ਤੇ, ਟਰੈਕਟਰ ਟਰਾਲੀਆਂ ਤੇ ਲਾਲ ਰੰਗ ਦਾ ਤੀਰ ਕਮਾਨ ਵਾਲਾ ਨਿਸ਼ਾਨ ਲਾ ਕੇ, ਆਪਣੇ ਸਿਰਾਂ ਤੇ ਵੀ ਲਾਲ ਦਸਤਾਰਾਂ ਸਜਾ ਕੇ, ਪਰਨੇ ਕੇਸਕੀਆਂ ਸਜਾ ਕੇ, ਭੈਣਾਂ ਨੂੰ ਬੇਨਤੀ ਹੈ ਕਿ ਸਿਰ ਤੇ ਲਾਲ ਚੁੰਨੀਆਂ ਲੈ ਕੇ ਇੱਕ ਵਿਸ਼ਾਲ ਇਕੱਠ ਜਿਹੜਾ ਪਾਵਨ ਵਾਲਮੀਕ ਤੀਰਥ ਵੱਲੋਂ ਦਿਖਾਇਆ ਜਾਵੇ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਪਰਿਵਾਰਾਂ ਸਮੇਤ ਪਹੁੰਚ ਕੇ 4 ਤਰੀਕ ਨੂੰ ਸ਼ੋਭਾ ਯਾਤਰਾ ਦੇ ਵਿੱਚ ਜਿਹੜੇ ਆ ਸ਼ਾਮਲ ਹੋਵੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਮਹਾਰਾਜ, ਪ੍ਰਗਟ ਦਿਵਸ ਆ ਰਿਹਾ ਵਾ, ਕਿੰਨੀ ਤਰੀਕ ਨੂੰ ਤੇ ਕੀ ਪ੍ਰੋਗਰਾਮ ਹੈ?
7 ਅਕਤੂਬਰ ਨੂੰ ਪੂਰਨਮਾਸ਼ੀ ਦਾ ਸ਼ੁਭ ਦਿਹਾੜਾ ਆ ਰਿਹਾ। ਉਸੇ ਦਿਨ ਹੀ ਪ੍ਰਭੂ ਵਾਲਮੀਕੀ ਭਗਵਾਨ ਦਾ ਪ੍ਰਗਟ ਦਿਵਸ ਹੁੰਦਾ ਹੈ। ਸੋ ਬੜੀ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਹੈ ਧੂਣਾ ਸਾਹਿਬ ਟਰੱਸਟ ਵੱਲੋਂ। 4 ਤਰੀਕ ਨੂੰ ਉਸੇ ਉਪਲਕਸ਼ ਦੇ ਵਿੱਚ ਹੀ ਇੱਕ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਕਿ ਵਿਸ਼ਾਲ ਰਥ ਸ਼ੋਭਾ ਯਾਤਰਾ ਹੋਏਗੀ, ਜਿਹਦੇ ਵਿੱਚ ਹਾਥੀ, ਊਂਠ, ਘੋੜੇ ਤੇ ਰਥ ਜਿਹੜੇ ਉਹ ਆਪਾਂ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਾਂਗੇ ਵਾਲਮੀਕੀ ਭਗਵਾਨ ਜੀ ਦੀ ਪ੍ਰਤਿਮਾ ਨਾਲ ਤੇ ਸ਼੍ਰੀ ਰਾਮਾਇਣ ਸਾਹਿਬ ਨਾਲ ਲੈ ਕੇ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਧਰੋਂ ਜਿੱਧਰੋਂ ਵੀ ਇਹ ਰਥ ਯਾਤਰਾ ਨਿਕਲੇ, ਫੁੱਲਾਂ ਦੇ ਨਾਲ, ਗੁਲਾਬ ਦੇ ਫੁੱਲਾਂ ਦੇ ਨਾਲ ਇਸ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਵੇ। ਸੰਤ ਮਲਕੀਤ ਨਾਥ ਜੀ ਦੀ ਟੀਮ ਉਸ ਸ਼ੋਭਾ ਯਾਤਰਾ ਦੇ ਵਿੱਚ ਹੋਏਗੀ। ਸੋ ਜਿੱਥੇ ਜਿੱਥੇ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਹੈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਿਸ਼ਾਲ ਸ਼ੋਭਾ ਯਾਤਰਾ ਦਾ ਸਵਾਗਤ ਕਰੀਏ।
ਹਾਂਜੀ ਮਹਾਰਾਜ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਲਖਵੀਰ ਸਿੰਘ ਧੂਣਾ ਸਾਹਿਬ ਟਰੱਸਟ।
ਜਿਹੜੀ 7 ਤਰੀਕ ਨੂੰ ਜਿਹੜਾ ਪ੍ਰਗਟ ਦਿਵਸ ਆ ਰਿਹਾ ਵਾ, ਕੀ ਕਹਿਣਾ?
ਮੈਂ ਸਮੂਹ ਸੰਗਤ ਨੂੰ ਜੀ ਆਇਆਂ ਨੂੰ ਕਹਿੰਦਾ ਜੀ। ਬਾਕੀ ਸਾਡੇ ਸੰਤ ਬਾਬਾ ਮਲਕੀਤ ਨਾਥ ਜੀ, ਇਹਨਾਂ ਦੇ ਆਦੇਸ਼ ਅਨੁਸਾਰ ਪੂਰੀ ਸੰਗਤ ਨੂੰ ਅਸੀਂ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ।
ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਕਿੰਨੀ ਤਰੀਕ ਨੂੰ ਜਿਹੜੀ ਹੈ ਸ਼ੋਭਾ ਯਾਤਰਾ ਜੀ?
ਸ਼ੋਭਾ ਯਾਤਰਾ ਜੀ ਦੇਖੋ, ਜਿਹੜੀ ਗੋਲਬਾਗ ਤੋਂ ਉਹਦੀ ਤਰੀਕ 4 ਆ ਤੇ ਇੱਥੋਂ ਗੋਲਬਾਗ ਤੋਂ ਲੈ ਕੇ ਤੇ ਗਰਵਾਲੀ ਗੇਟ ਤੱਕ ਹੀ ਜਾਏਗੀ। ਸਮੂਹ ਸੰਗਤ ਨੂੰ ਬੇਨਤੀ ਆ ਕਿ ਜਿਹੜੇ ਇਸ ਸ਼ੋਭਾ ਯਾਤਰਾ, ਰਥ ਯਾਤਰਾ, ਸ਼ੋਭਾ ਯਾਤਰਾ ਦਾ ਪੂਰਾ ਮਾਣ ਕਰਨ, ਸਤਿਕਾਰ ਕਰਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਜੈ ਵਾਲਮੀਕਿ।
ਦੇਸ਼ ਵਾਸੀਆਂ ਨੂੰ ਪ੍ਰਗਟ
ਨਾਲ ਦੀ ਨਾਲ ਮੈਂ ਸਮੂਹ ਸੰਗਤ ਨੂੰ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹੋਇਆ ਜੈ ਵਾਲਮੀਕਿ।